ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਇੱਕ ਮੇਨ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ ਵੱਡੀ ਮੱਛੀ ਡਰੱਗ ਟ੍ਰੇਡ ਦੀ 5 ਕਿਲੋ 25 ਗ੍ਰਾਮ ਹਿਰੋਇਨ ਨਾਲ ਅਰੈਸਟ ਹੋਇਆ ਰਾਜਪਾਲ ਚੜ੍ਹਤੇ ਦਾ ਰਹਿਣ ਵਾਲਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਉਦੇਚ ਜਿਹੜਾ ਹੈਗਾ ਮਕਬੂਲਪੁਰਾ ਥਾਣੇ ਤੇ ਇੱਕ ਪਿਸਤਲ ਵੀ ਇਤੋਂ ਮਿਲਿਆ ਸੀ ਔਰ ਬਟਾਲੇ ਦੇ ਇੱਕ ਕੇਸ ਦੇ ਵਿੱਚ ਵੀ ਵੌਂਟਡ ਹੈ ਜਿਹਦੇ ਵਿੱਚ ਡਰੋਨ ਤੇ 10 ਕਿਲੋ ਦੀ ਰਿਕਵਰੀ ਇਹਦੇ ਸਾਥੀਆਂ ਤੋਂ ਹੋਈ ਸੀ ਇਹਦੇ ਵਿੱਚ ਜਿਹੜੀ ਮੇਨ ਨੇ ਇੰਪੋਰਟੈਂਟ ਗੱਲ ਹੈ ਕਿ ਪਹਿਲਾਂ ਐਸਐਚਓ ਛਾਟਾ ਵੱਲੋਂ ਜਿਹੜਾ ਲੱਕੀ ਨਾਮ ਦਾ ਇੱਕ ਬੰਦਾ ਹੈ ਉਹ ਤੋਂ 3 ਕਿਲੋ 154 ਗ੍ਰਾਮ ਹੀਰੋਇਨ ਤੁਹਾਨੂੰ ਯਾਦ ਹੋਊਗਾ ਫੜੀ ਗਈ ਸੀ ਤੇ ਨਾਲ ਕੁਝ ਡਰਗ ਮੰਨੀ ਸੀਗੀ ਇਹ 8 8 ਦੀ ਗੱਲ ਹੈ ਉਸ ਤੋਂ ਬਾਅਦ ਉਹਦੇ ਚ ਇਹ ਜਿਹੜਾ ਰਾਜਪਾਲ ਇਹ ਫਿਗਰ ਹੋਇਆ ਉਸ ਇਨਵੈਸਟੀਗੇਸ਼ਨ ਦੇ ਵਿੱਚ 19 ਦਸਵੇਂ ਨੂੰ ਗ੍ਰਿਫਤਾਰ ਕਰਕੇ ਤੋਂ 5 ਕਿਲੋ ਤੇ 25 ਗ੍ਰਾਮ ਜੜੀ ਰਿਕਵਰ ਕੀਤੀ ਗਈ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਕ੍ਰਾਸ ਬਾਰਡਰ ਸਬਗਲਰਸ ਨਾਲ ਕਾਫੀ ਲਿੰਕ ਨੇ ਔਰ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹ ਨੂੰ ਯੂਜ਼ ਕਰ ਰਹੇ ਸੀਗੇ ਉਕੇ ਇਹਦੇ ਖਿਲਾਫ ਜਿਹੜਾ ਡੇਰਾ ਪਪਾ ਨਾਨਕ ਥਾਣੇ ਦੇ ਵਿੱਚ ਪਹਿਲਾਂ ਵੀ ਪਰਚਾ ਹੈਗਾ ਜਿਹੜਾ ਐਫ ਆਈ ਆਰ ਨੰਬਰ 143/25 ਉਹਦੇ 10 ਕਿਲੋ ਹਿਰੋਇਨ ਤੇ 에어ਕraft ਐਕਟ ਵੀ ਡਰੋਨ ਦਾ ਲੱਗਿਆ ਹੋਇਆ ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਬੜਾ ਛਾਤਰ ਬੰਦਾ ਹੈ ਤੇ ਜਿਹੜੀ ਇੱਕ ਕਨਸਾਈਨਮੈਂਟਸ ਇਧਰ ਉਧਰ ਦਾ ਕੰਮ ਕਰਦਾ ਸੀਗਾ ਉਹ ਝੋਲਿਆਂ ਦੇ ਵਿੱਚ ਬੈਗਸ ਦੇ ਵਿੱਚ ਕੱਪੜੇ-ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ ਲੁਧਿਆਣਾ ਇਸ ਏਰੀਆ ਚ ਸਪਲਾਈ ਦੀ ਗੱਲ ਇਹਦੀ ਪੁਛਗਿੱਛ ਸਾਹਮਣੇ ਆਈ ਹੈ। ਔਰ ਮੇਨ ਗੱਲ ਇਹਦੇ ਚ ਇਹੀ ਹੈ ਕਿ ਪਿਛਲੇ ਮੇਰੇ ਖਿਆਲ ਤਕਰੀਬਨ 4-5 ਮਹੀਨੇ ਤੋਂ ਕਾਫੀ ਐਕਟਿਵ ਰਿਹਾ ਹੈ ਔਰ ਇਹਦੀ ਪੁਛਗਿੱਛ ਤੋਂ ਇਹ ਪਤਾ ਲੱਗਿਆ ਕਿ ਕਾਫੀ ਅਨਸਾਈਨਮੈਂਟਸ ਇਹਨੇ ਉੱਤੋਂ ਚੁੱਕੀਆਂ ਉਸੇ ਸੈਕਟਰ ਤੋਂ ਇਹ ਅੱਗੇ ਡਿਸਟ੍ਰੀਬਿਊਟ ਕੀਤੀਆਂ। ਇਸ ਕੇਸ ਚ ਇੱਕ ਲੋਕਲ ਬੰਦਾ ਸੀ ਕੱਲ ਫੇਰ ਹੋਰ ਅਰੈਸਟ ਕੀਤਾ ਉਹਦੀ ਵੀ ਪੁਛਗਿੱਛ ਚੱਲ ਰਹੀ ਹੈ। ਉਹ ਤੋਂ ਅੱਗੇ ਉਸ ਬੰਦੇ ਹੋਰ ਨਾਮਜ਼ਦ ਹੋਏ ਨੇ ਬਹੁਤ ਜਲਦੀ ਉਹ ਵੀ ਗ੍ਰਿਫਤਾਰ ਹੋਣਗੇ ਉਹਨਾਂ ਕੋ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ बिकॉज ਵੱਡੇ ਲੈਵਲ ਦਾ ਕਮ ਸਮਗਲਿੰਗ ਦਾ ਹੋ ਰਿਹਾ ਸੀਗਾ ਇਹਨੂੰ ਆਪਾਂ ਇੱਕ ਵੱਡਾ ਨਾਰਕੋਕੋਕਟਲ ਕਹਿ ਸਕਦੇ ਹਾਂ ਔਰ ਰਾਜਪਾਲ ਦੀ ਜਿਹੜੀ ਉਮਰ ਹੈ ਤਕਰੀਬਨ 20 ਸਾਲ ਹੈ ਪਹਿਲਾਂ ਅਲੱਗ-ਅਲੱਗ ਸ਼ਿਪਯਾਰਡ ਦੇ ਵਿੱਚ ਚਨਈ ਤੇ ਮੁੰਬਈ ਦੇ ਵਿੱਚ ਕੰਮ ਕਰਦਾ ਰਿਹਾ 10ਵੀਂ ਪਾਸ ਹੈ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਦੇ ਖਿਲਾਫ ਇੱਕ ਅਰਜ਼ਾ ਦਰਜਿਆ ਮਕਬੂਲਪੁਰੇ 308 ਲੱਗੀ ਹੈ ਤੇ ਨਾਲ ਪੀ ਐਨ ਐਸ ਤੇ ਆਬਜੈਕਟ ਲਗਿਆ ਇਹਦੇ ਚ ਜਿਹੜੀ ਮੇਨ ਇਸ਼ੂ ਸਾਡਾ ਹੁਣ ਰਹਿੰਦਾ ਉਹ ਇਹਦੀ ਲਿੰਕੇਜਸ ਇਹ ਜਿਹੜੇ ਇੰਨੇ ਵੱਡੇ ਸਮਾਨ ਆਏ ਉਹ ਕਿੱਥੇ ਕਿੱਥੇ ਗਏ ਆ ਅਸਾਈਨਮੈਂਟਸ ਉਹਨਾਂ ਨੂੰ ਰਿਕਵਰ ਕਰਨਾ ਕੁਝ ਬੰਦੇ ਸਾਡੇ ਕੋਲ ਫਿਕਰ ਹੋ ਗਏ ਆ ਕੁਝ ਦੇ ਉੱਤੇ ਅਸੀਂ ਅਜੇ ਕੰਮ ਕਰ ਰਹੇ ਆ ਇਹਦਾ ਜੋ ਵੀ ਹਿਊਮਨ ਇੰਟ ਹੈ ਜਾਂ ਅ ਦੂਜਾ ਟੈਕਨੀਕਲੀ ਵੀ ਸਾਰਾ ਇਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਹਦੀ ਸੁਪਰਵਾਈਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਜੀ ਕਰ ਰਹੇ ਨੇ ਔਰ ਸ਼੍ਰੀਨ ਵਿਨੇਲਾ ਜੀ ਸਾਡੇ ਏਡੀਸੀਪੀ 2 ਸ਼ਿਵਦਰਸ਼ਨ ਐਸਪੀ ਸਾਹਿਬ ਤੇ ਇਨਸਪੈਕਟਰ ਵਿਨੋਦ ਕੁਮਾਰ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾਂ ਵੀ ਅੱਛੀਆਂ ਰਿਕਵਰੀਆਂ ਕੀਤੀਆਂ ਔਰ ਹੁਣ ਵੀ ਇਹ ਅੱਛੀ ਰਿਕਵਰੀ ਹੈ ਸਰ ਟੋਟਲ ਕਿੰਨੇ ਨੋਜ਼ਨ ਨਾਲ ਕੰਮ ਕਰਦੇ ਬੈਠੇ ਹੈ ਦੇਖੋ ਟੋਟਲ ਅਜੇ ਨਹੀਂ ਆਪਾਂ ਕਹਿ ਸਕਦੇ ਇੱਕ ਬੰਦਾ ਕੱਲ ਵੀ ਫੜਿਆ ਲੋਕਲ ਉਹ ਥੋੜਾ ਅੱਗੇ ਡਿਸਟ੍ਰਿਬਿਊਟਰ ਟਾਈਪ ਬੰਦਾ ਦਾ ਚੇਲਾ ਜਿਹੜੇ ਜਿਆਦਾ ਮੇਨ ਬੰਦੇ ਇੱਕ ਪਹਿਲਾਂ ਫੜਿਆ ਗਿਆ ਸੀ ਡੇਰਾ ਬਾਬਾ ਨਾਨਕ ਦੋ ਬੰਦੇ ਹੋਰ ਬੜੇ ਇੰਪੋਰਟੈਂਟ ਦੇ ਸਾਹਮਣੇ ਆਏ ਉਹਨਾਂ ਤੇ ਅਸੀਂ ਵਰਕ ਕਰ ਸਰ ਤੁਸੀਂ ਕਿਹਾ ਮੈਂ ਜੀ 20 ਸਾਲ ਦੀ ਅਸੀਂ ਉਮਰ ਹੈ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਹੈ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਟੋਟਲੀ ਗ੍ਰਾਮ ਦਾ ਬੜੇ ਹੀ ਰਹੇ ਉਹਨਾਂ ਨਾਲ ਆ ਆ ਸਕੀ ਜੀ ਕਿਉਂਕ ਇਹ ਉਹ ਉਹਨੂੰ ਅਸੀਂ ਟਰੇਸ ਕਰ ਰਹੇ ਹਾਂ ਵੀ ਕਿਹੜਾ ਬੰਦਾ ਲੈ ਕੇ ਕਿਹਨੂੰ ਦਿੱਤੀਆਂ ਤੇ ਕਿਹਨਾਂ ਦੇ ਵਿੱਚ ਆਈ ਹੈ ਤਾਂ ਉਸ ਕਰਕੇ ਉਹ ਇੰਪੋਰਟੈਂਟ ਹੋ ਜਾਂਦੀ ਹੈ। ਯਾਰਸ ਕੰਮ ਕਰਦਾ ਜੇ ਇਹ ਲਿੰਕਸ ਬਣ ਗਏ ਤੈਨੂੰ ਲੱਗਦਾ ਗਿਆ ਜਾਂ ਵੀ ਹੈ ਕਿ ਨਾ ਦੇਖੋ ਪਤਾ ਕੀ ਹੈ ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਹੁਣ ਇਹ ਆਪਣੇ ਬਾਰਡਰ ਦੇ ਉੱਤੇ ਬੈਠੇ ਲੋਕ ਪਾਕਿਸਤਾਨ ਨਾਲ ਸਵੋਲਰਸ ਨਾਲ ਜਿਵੇਂ ਪੁਰਾਣੀਆਂ ਪੁਛਗਿਛਾਂ ਜੀ ਵੀ ਆਇਆ ਆਪਣੇ ਇਨਵੈਸਟੀਗੇਸ਼ਨਸ ਹੋਇਆ ਹੈ ਕਿ ਰਾਪਟਾ ਹੋ ਜਾਂਦਾ ਸੋਸ਼ਲ ਮੀਡੀਆ ਰਾਹੀਂ ਉਹਨਾਂ ਕੋਲ ਦੱਸ ਪਾਉਂਦਾ ਜਦੋਂ ਆਪਾਂ ਕਿਸੇ ਰਸਤੇ ਦੇ ਉੱਤੇ ਤੁਰਦੇ ਆ ਤਾਂ ਕੋਈ ਨਾ ਕੋਈ ਰਸਤਾ ਲੱਗੇ ਕੋ ਅੱਗੇ ਲੱਭਦਾ ਰਹਿੰਦਾ ਜਦੋਂ ਆ ਸਾ ਲੱਗਦਾ ਕਿ ਇਸ ਰਾਹ ਤੇ ਤੁਰ ਰਹੇ ਆ ਹਾਂਜੀ ਸਰ ਇਹਦਾ ਕੋਈ ਅਸਲ ਰਿਪੋਰਟ ਮਾਦਦ ਦੀ ਜਾਂ ਲਗਾ ਹੋਈ ਦੀ ਨਹੀਂ ਉਹ ਲੱਗੇ ਹੋਏ ਆ ਜੀ ਪਾਕਿਸਤਾਨ ਦੇ ਉੱਤੇ ਹੀ ਮੰਗਾ ਰਿਆ ਪਰ ਇੰਟਰਸਟਿੰਗ ਗੱਲ ਇਹ ਆ ਰਹੀ ਹੈ ਕਿ ਇੱਕੋ ਸੈਕਟਰ بار بار ਯੂਜ਼ ਹੋ ਰਿਹਾ ਨਾ ਅੰਮ੍ਰਿਤਸਰ ਜਾਂ ਤਰਨਤਾਰਨ ਦਾ ਜਿਵੇਂ ਆਪਾਂ ਪਹਿਲਾਂ ਆ ਰਿਹਾ ਐਚੀ ਡੇਰਾ ਬਣਾਣਕ ਸੈਕਟਰ ਨੂੰ ਹੀ ਜ਼ਿਆਦਾ ਹੈ ਦੇ ਡਿਵਰਸਿਫਿਕੇਸ਼ਨ ਚ ਉਹ ਸਾਹਮਣੇ ਆਈਆਂ ਚੀਜ਼ਾਂ ਸਰ ਸੀ ਵਾਪਨ ਕਰਦਾ ਸੀ ਜਿਉਂ ਸੀ ਉਹ ਉਹ ਕਿਹਦੇ ਨੂੰ ਦੇਖਿਆ ਅੱਗੇ ਆਪ ਵੀ ਜਾਂਦੇ ਰਹੇ ਜੀ ਉਹ ਅੱਗੇ ਵੀ ਡਿਸਟ੍ਰੀਬਿਊਸ਼ਨ ਦਾ ਕੰਮ ਕੁਮ ਤੁਹਾਨੂੰ ਜਿਵੇਂ ਦੱਸਿਆ ਕਿ ਨਾਲ ਦਾ ਬੰਦਾ ਫੜਿਆ ਗਿਆ 10 ਕਿਲੋ ਉਹ ਵੀ ਬੜੀ ਵੱਡੀ ਰਿਕਵਰੀ ਹੈ ਜੇ ਆਪਾਂ ਦੇਖੀਏ ਤੇ ਉਸ ਤੋਂ ਇਲਾਵਾ ਜਿਹੜੇ ਹੁਣ ਬੰਦੇ ਭੱਜੇ ਹੋਏ ਆ ਉਹਨਾਂ ਦੇ ਉੱਤੇ ਵੀ ਸਾਨੂੰ ਕਾਫੀ ਹੈਗਾ ਕਿ ਵੱਡੀ ਕਨਸਾਈਨਮੈਂਟ ਉਹਨੂੰ ਦਿੱਤੀ ਗਈ ਹੈ ਸਰ ਪਾਕਿਸਤਾਨ ਐਂਗਲਰ ਜੀ ਦਾ ਨਾਮ ਸਾਹਮਣੇ ਆ ਉਹ ਨਹੀਂ ਹੈ ਜੀ ਆਇਆ ਜੀ ਉਹ ਕਰ ਰਹੇ ਆ ਉਹ ਬੇਸਿਕਲੀ ਨਾਮ ਤਾਂ ਕੋਈ ਵੀ ਬਣਾ ਲੈਂਦੇ ਆ ਜੀ ਅਸੀਂ ਸੋਚਨੇ ਵੀ authentic ਹੋ ਜੇ ਫੇਰ ਹੀ ਗੱਲ ਸ਼ੇਅਰ ਕੀਤੀ ਜਾਵੇ ਉਹ ਤਾਂ ਨਿਕਨੇਮ ਕੋਈ ਆਪਣਾ ਠੋਠਾ ਸੱਚਾ ਜਿਹਾ ਰੱਖ ਲੈਂਦੇ ਆ ਉਹਦੇ ਕਰਕੇ ਉਹ ਅਸੀਂ ਕਰ ਰਹੇ ਹਾਂ ਤੇ ਹੋ ਜਾਏਗਾ ਜਲਦੀ ਸਾਨੂੰ ਕਲੀਅਰ ਸਰ ਹਰ ਵਾਰ ਕਿੰਦਾ ਦਾ ਰਸ ਪਰ ਨੋਰਮਲੀ ਹੈ ਮਤਲਬ ਕੋਈ ਜ਼ਿਆਦਾ ਠੀਕ ਹੈ ਮਤਲਬ ਜੇਪਾ ਕੇ ਇਹ ਬਹੁਤ ਜ਼ਿਆਦਾ high-fi ਨਹੀਂ ਹੈ ਜੇ ਪਰ ਪੈਸੇ ਉਸ 5 ਸਾਲ 7 ਮਹੀਨਿਆਂ 'ਚ ਚੰਗੇ ਕਮਾਏ ਸਰ ਲਗਾਤਾਰ ਛੋਟੀ ਉਮਰ ਦੇ ਜਿਹੜੇ ਬੱਚੇ ਆਉਂਦੇ ਨੇ ਜਿੰਨਾ ਕਿਸਾ ਦੇ ਸਾਹਮਣੇ ਆ ਰਹੇ ਆ ਆਪਾਂ ਉਹਦੇ ਸਾਹਮਣੇ ਆ ਰਹੇ ਹਾਂ ਦੇਖੋ ਮੈਂ ਤਾਂ ਹਮੇਸ਼ਾ ਬੱਚਿਆਂ ਨੂੰ ਤੁਹਾਡੇ ਰਾਹੀਂ ਜਰੂਰ ਬੇਨਤੀ ਕਰਦਾ ਕਿ ਦੇਖੋ ਆਪਣੀ ਮਿਹਨਤ ਦੀ ਕਮਾਈ ਕਰੋ ਉਹਦੇ ਰਾਹੀਂ ਬਰਕਤ ਹੈ ਔਰ ਇਹਨਾਂ ਝੂਠੇ ਜਿਹੜੇ ਖੁਆਬ ਨੇ ਮੈਂ ਇਹਨਾਂ ਨੂੰ ਕਹੂੰਗਾ ਜਾਂ ਝੂਠੀਆਂ ਇਲਿਊਜ਼ਨਸ ਜਿਹੜੀਆਂ ਹੁੰਦੀਆਂ ਕਿ ਪਤਾ ਨਹੀਂ ਸਾਨੂੰ ਅੱਜ ਹੀ ਰਾਤ ਅਮੀਰ ਕਰ ਦੂਗੀ ਇਹ ਚੀਜ਼ ਇਹ ਉਦੋਂ ਮਾੜੀ ਚੀਜ਼ ਥੋੜੀ ਦੇਰ ਵਾਸਤੇ ਚੰਗੀ ਲੱਗਦੀ ਪਰ ਇਹਦਾ ਇਨਜਾਮ ਤੁਸੀਂ ਦੇਖੋ ਆਲਟੀਮੇਟਲੀ ਜੇਲ੍ਹ ਚ ਜਾਂਦਾ ਤੇ ਕਨਵਿਕਸ਼ਨਾਂ ਹੁੰਦੀਆਂ ਇੰਨੀ ਹੈਵੀ ਹੈਵੀ ਰਿਕਵਰੀ ਦੇ ਵਿੱਚ ਬੰਦਾ ਆਮ ਤੌਰ ਤੇ ਕਨਵਿਕਟ ਹੋ ਜਾਂਦੇ ਹਨ ਹਾਂਜੀ ਰਿਮਾਂਡ ਤੇ ਚੱਲ ਰਿਹਾ ਜੀ ਸਾਡੇ ਕੋਲ ਇਹ ਮੇਰੇ ਖਿਆਲ ਨਾਲ ਸਾਡੇ ਕੋਲ ਜੀ ਚਾਰ ਦਿਨ ਦਾ ਹੈਗਾ ਜੀ ਸਰ ਇਹਦੇ ਜਿਹਨੇ ਬਾਲਕੀ ਜਿਹਨੇ ਕੁਝ ਆਪ ਨੂੰ 3 ਸਾਲ ਹੋ ਗਏ ਤੋ ਹੋ ਸਕਦਾ ਹੈ ਨੇ ਹਾਂ ਡਿਫਰੈਂਟ ਏजेस ਦੇ ਹੈਗੇ ਜਿਵੇਂ ਲਕੀ ਵੀ ਲਕੀ ਦੀ ਉਮਰ ਨੂੰ ਹਾਂ 19-20 ਸਾਲ ਦਾ ਹੀ ਸੀ ਲਕੀ ਵੀ ਜਿਹੜਾ ਪਹਿਲਾਂ ਜਿੱਤੋ 3 ਕਿਲੋ ਫੜੀ ਗਈ ਸੀ ਆਪਾਂ ਤੁਹਾਡਾ ਵੀ ਸ਼ੇਅਰ ਕੀਤਾ ਸੀ ਉਹਨੂੰ ਥੈਂਕ ਯੂ